ਥਾਣਾ ਫਿਲੌਰ ਦੀ ਪੁਲਿਸ ਨੇ ਸਕੂਰਾ ਕਤਲ ਕੇਸ ਦੀ ਵਾਰਦਾਤ ਨੂੰ ਮਹਿਜ਼ 5 ਘੰਟੇ ਵਿੱਚ ਟਰੇਸ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸ੍ਰੀ ਸਰਵਣ ਸਿੰਘ ਬੱਲ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਲਿਆਕਤ ਅਲੀ ਪੁੱਤਰ ਬਾਬੂਦੀਨ ਵਾਸੀ ਪਿੰਡ ਅਸਾਹੂਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਦੇ ਬਿਆਨਾਂ ਤੇ ਮੁਕੱਦਮਾ ਨੰਬਰ 309 ਮਿਤੀ 19 ਨਵੰਬਰ 2024 ਜੁਰਮ 103238 ਬੀ.ਐਨ.ਐਸ. ਥਾਣਾ ਫਿਲੌਰ ਦਰਜ ਕੀਤਾ ਗਿਆ ਸੀ ਕਿ ਉਸ ਦੀ ਪਤਨੀ ਸਕੂਰਾ ਜੋ ਆਪਣੀ ਦਵਾਈ ਲੈਣ ਲਈ ਪਿੰਡ ਬੰਗਾ ਗਈ ਸੀ ਅਤੇ ਜਦੋਂ ਦੇਰ ਰਾਤ ਘਰ ਵਾਪਸ ਨਹੀਂ ਆਈ ਤਾਂ ਉਸਨੇ ਆਪਣੀ ਪਤਨੀ ਦੀ ਭਾਲ ਕੀਤੀ, ਪਰ ਉਸ ਦੀ ਪਤਨੀ ਉਸ ਨੂੰ ਨਹੀਂ ਮਿਲੀ। ਜੋ ਉਸਨੇ ਆਪਣੇ ਬਿਆਨਾਂ ਵਿੱਚ ਇਹ ਵੀ ਲਿਖਾਇਆ ਕਿ ਉਸ ਨੂੰ ਯਕੀਨ ਹੈ ਕਿ ਉਸ ਦੀ ਪਤਨੀ ਦਾ ਕਤਲ ਹੋ ਗਿਆ ਹੈ, ਜਿਸ ਤੇ ਫੌਰੀ ਕਾਰਵਾਈ ਕਰਦੇ ਹੋਏ ਕੇਸ ਦਰਜ ਕਰਕੇ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਅਤੇ ਇਸ ਮੁਕੱਦਮੇ ਵਿੱਚ 5 ਘੰਟੇ ਦੇ ਅੰਦਰ ਅੰਦਰ ਦੋਸ਼ੀ ਲਿਆਕਤ ਅਲੀ ਉਰਫ ਬੱਚੀ ਪੁੱਤਰ ਮੁਹੰਮਦ ਸਫੀ ਵਾਸੀ ਗੜਾ ਥਾਣਾ ਫਿਲੌਰ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਦੇ ਭਰਾ ਗਨੀ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋ ਮੁੱਢਲੀ ਪੁੱਛਗਿੱਛ ਦੌਰਾਨ ਦੋਸ਼ੀ ਲਿਆਕਤ ਅਲੀ ਉਰਫ ਬੱਚੀ ਪੁੱਤਰ ਮੁਹੰਮਦ ਸਫੀ ਵਾਸੀ ਗੜਾ ਥਾਣਾ ਫਿਲੌਰ ਨੇ ਦੱਸਿਆ ਕਿ ਮ੍ਰਿਤਕਾ ਸ਼ਕੂਰਾ ਨਾਲ ਉਸ ਦੇ ਨਜਾਇਜ਼ ਸਬੰਧ ਸਨ ਅਤੇ ਉਹ ਆਪਣੇ ਭਰਾ ਗਨੀ ਨੂੰ ਨਾਲ ਲੈ ਕੇ ਅੱਟਾ ਨਹਿਰ ਤੇ ਸਕੂਰਾ ਨੂੰ ਮਿਲਣ ਗਿਆ ਸੀ। ਇਸ ਦੌਰਾਨ ਦੋਨਾਂ ਦੀ ਆਪਸੀ ਬਹਿਸਬਾਜ਼ੀ ਹੋ ਗਈ, ਜਿਸ ਦੌਰਾਨ ਲਿਆਕਤ ਅਲੀ ਨੇ ਸਕੂਰਾ ਦੇ ਗਲ ਵਿੱਚ ਪਾਈ ਚੁੰਨੀ ਨਾਲ ਉਸ ਦਾ ਗਲ ਘੁੱਟ ਕੇ ਸਕੂਰਾ ਦਾ ਕਤਲ ਕਰ ਦਿੱਤਾ ਅਤੇ ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਆਪਣੇ ਭਰਾ ਗਨੀ ਦੀ ਮਦਦ ਨਾਲ ਪਿੰਡ ਅੱਟਾਂ ਦੇ ਛੱਪੜ ਵਿੱਚ ਸੁੱਟ ਦਿੱਤੀ ਸੀ ਅਤੇ ਸਕੂਰਾ ਪਾਸ ਮੌਜੂਦ ਮੋਬਾਈਲ ਫੋਨ ਅਤੇ ਆਪਣਾ ਮੋਬਾਈਲ ਫੋਨ ਵੀ ਤੋੜ ਦਿੱਤਾ ਸੀ। ਜੋ ਦੋਸ਼ੀ ਲਿਆਕਤ ਅਲੀ ਉਰਫ ਬੱਚੀ ਪੁੱਤਰ ਮੁਹੰਮਦ ਸਫੀ ਵਾਸੀ ਗੜਾ ਥਾਣਾ ਫਿਲੌਰ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਸ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਉਸ ਦੇ ਭਰਾ ਗਨੀ ਦੀ ਗ੍ਰਿਫਤਾਰੀ ਲਈ ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਹੈ। ਮ੍ਰਿਤਕਾ ਸਕੂਰਾ ਦੀ ਲਾਸ਼ ਦਾ ਪੋਸਟਮਾਰਟਮ ਸਿਵਲ ਹਸਪਤਾਲ ਫਿਲੌਰ ਤੋਂ ਕਰਵਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਏਗੀ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਕੱਲ ਇੱਕ ਅਸ਼ਾਪੁਰ ਪਿੰਡ ਦੀ ਜਿਹੜੀ ਸਕੂਰਾ ਨਾਮ ਦੀ ਔਰਤ ਹੈਗੀ ਆ, ਉਹਦਾ ਮਰਡਰ ਹੋ ਗਿਆ ਸੀ। ਤੁਸੀਂ ਉਹਦੀ ਡੈੱਡ ਬੋਡੀ ਵੀ ਬਰਾਮਦ ਕਰ ਲਈ ਹੈਗੀ ਆ ਤੇ ਸਰ ਪਤਾ ਲੱਗਾ ਵੀ ਤੁਸੀਂ ਉਹਦੇ ਜਿਹੜੇ ਦੋਸ਼ੀ ਹੈਗੇ ਆ, ਉਹ ਕਾਬੂ ਕੀਤੇ ਹੈਗੇ। ਸਰ, ਕਿੰਨੇ ਬੰਦੇ ਕਾਬੂ ਕੀਤੇ ਹੈਗੇ ਆ, ਕਿੱਥੇ ਦੇ ਰਹਿਣ ਵਾਲੇ ਆ, ਕੌਣ ਹੈਗੇ ਸਰ?
ਇਸ ਸੰਬੰਧ ਵਿੱਚ 309 ਨੰਬਰ FIR ਜਿਹੜੀ ਆ ਉਹ ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ ਸੀ। ਇਹ ਸਾਡੇ ਮਾਨਯੋਗ SSP ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੱਕ ਸਪੈਸ਼ਲ ਟੀਮ ਜਿਹੜੀ ਉਹ ਗਠਿਤ ਕੀਤੀ ਗਈ ਸੀ, ਜਿਹਦੇ ਵਿੱਚ ਲੇਡੀ ਇੰਸਪੈਕਟਰ ਨਵਦੀਪ ਕੌਰ ਤੇ SHO Phillaur Sanjeev Kapoor ਦੇ ਰਹਿਨਮਾਈ ਹੇਠ ਟੀਮ ਬਣੀ ਸੀ। ਤੇ ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਹੈਗਾ ਵੀ ਇਹ ਜਿਹੜਾ ਲੜਕੀ ਗੁੰਮ ਹੋਣ ਤੋਂ ਬਾਅਦ ਕਤਲ ਹੋਈ ਸੀ, ਇਹਨੂੰ 5 ਘੰਟਿਆਂ ਦੇ ਵਿੱਚ ਇਸ ਮਸਲੇ ਨੂੰ ਜਿਹੜਾ ਸੀ ਉਹ ਹੱਲ ਕਰ ਲਿਆ ਗਿਆ ਸੀ ਤੇ ਇਹ FIR ਕਰਕੇ ਇੱਕ ਦੋਸ਼ੀ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ।
ਜੀ ਸਰ, ਪਤਾ ਲੱਗਾ ਵੀ FIR ਵਿੱਚ ਦੋ ਦੋਸ਼ੀਆਂ ਦੇ ਨਾਂ ਹੈਗੇ ਆ। ਸਰ, ਇਹ ਜਿਹੜਾ ਮਰਡਰ ਹੋਇਆ ਦੋਨਾਂ ਨੇ ਕੀਤਾ ਸਰ ਇਹ?
ਇਹਦੇ 'ਚ ਦੋ ਦੋਸ਼ੀ ਨੇ, ਦੋਨੋਂ ਹੀ ਸਕੇ ਭਰਾ ਨੇ ਤੇ ਇਹ ਦੋਨੋਂ ਹੀ ਜਿਹੜਾ ਮਰਡਰ ਕੀਤਾ ਗਿਆ ਇਹਨਾਂ ਵੱਲੋਂ ਕੀਤਾ ਗਿਆ ਹੈ।
ਸਰ, ਪਤਾ ਲੱਗਾ ਵੀ ਇਹਨੇ ਮਰਡਰ ਕੀਤਾ ਕਿਉਂ ਸਰ ਇਹ?
ਮਰਡਰ ਦਾ ਇਹ ਪੁਰਾਣੇ ਜਿਹੜਾ ਸੀ ਲਿਆਕਤ ਅਲੀ, ਜਿਹੜਾ ਲੜਕੀ ਸੀ ਸ਼ਕੀਨਾ, ਇਹਦੇ ਨਾਲ ਇਹਦੇ ਰਿਲੇਸ਼ਨ ਸਨ ਤੇ ਨਜਾਇਜ਼ ਤੌਲਕਾਤ ਚੱਲਦੇ ਪਏ ਸੀ। ਇਹਨਾਂ ਨੇ ਆਪਣੇ ਪਰਿਵਾਰਕ ਤੌਰ ਦੇ ਉੱਤੇ ਵੀ ਇਹਨਾਂ ਨੂੰ ਹਦਾਇਤ ਕੀਤੀ ਸੀ ਵੀ ਇਹ ਕੰਮ ਤੋਂ ਗੁਰੇਜ਼ ਕਰਨ, ਪਰ ਨਹੀਂ ਹੋਇਆ। ਤੇ ਉਸ ਤੋਂ ਬਾਅਦ ਜਦੋਂ ਇਹ ਬੀਤੀ ਸ਼ਾਮ ਨੂੰ ਮਿਲਣ ਵਾਸਤੇ ਗਈ ਹੈ, ਉੱਥੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਣ ਤੋਂ ਬਾਅਦ ਇਹਦਾ ਕਤਲ ਕਰ ਦਿੱਤਾ ਗਿਆ।
ਠੀਕ ਆ ਸਰ, ਮਰਡਰ ਆਫ ਪਲੇਸ ਉੱਥੇ ਹੀ ਇਹ ਮਾਰੀ ਗਈ ਆ, ਉੱਥੇ ਸੁੱਟੀ ਗਈ ਨਾ?
ਇਹ ਜੋ ਹੁਣ ਤੱਕ ਦੀ ਤਫਤੀਸ਼ ਹੈ ਉਹਦੇ ਵਿੱਚ ਇਹ ਆਪਣਾ ਗੁਰਾਇਆਂ ਦੇ ਵਿੱਚ ਅੱਟੇ ਪਿੰਡ ਦੇ ਨਜ਼ਦੀਕ ਜਿਹੜੀ ਨਹਿਰ ਹੈਗੀ ਆ, ਉੱਥੇ ਇਹਦੀ ਉਹਨੂੰ ਕਤਲ ਕੀਤਾ ਗਿਆ ਤੇ ਨਜ਼ਦੀਕ ਛੱਪੜ ਸੀ, ਉਹਦੇ ਵਿੱਚ ਇਹਦੀ ਲਾਸ਼ ਜਿਹੜੀ ਆ ਉਹ ਸੁੱਟ ਦਿੱਤੀ ਗਈ ਸੀ।
ਠੀਕ ਆ। ਤੇ ਸਰ, FIR ਵਿੱਚ ਕਿੰਨੇ ਬੰਦੇ ਨਾਮਜ਼ਦ ਕੀਤੇ ਤੁਸੀਂ?
FIR ਦੇ ਵਿੱਚ ਤੇ ਇੱਕ ਦੋਸ਼ੀ ਸੀ, ਬਾਅਦ ਦੇ ਵਿੱਚ ਉਹਦੀ ਪੁੱਛਗਿੱਛ ਫਰਦੰਗ ਸ਼ਾਫ ਦੇ ਉੱਤੇ ਉਹਦਾ ਸਗਾ ਭਰਾ ਜਿਹੜਾ ਹੈਗਾ ਗਨੀ ਹੈਗਾ, ਉਹਨੂੰ ਇਸ ਕਤਲ ਦੇ ਵਿੱਚ ਇਨਵੋਲਵ ਕੀਤਾ ਗਿਆ ਪਰਚੇ ਦੇ ਵਿੱਚ।
ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।